ਵਾਹ ਏ ਗੁਰੂ ਲਾਓ ਵਿਆਹ ਦਾ ਜੋੜਾ ਦੁਲਹਾ ਤੇ ਦੁਲਹਨ ਲਾੜਾ ਤੇ ਲਾੜੀ ਵਿਆਹ ਤੋਂ ਬਾਅਦ ਦਰਿਆ ਤੇ ਸੈਰ ਕਰਨ ਗਏ ਇੱਕ ਬੇੜੀ ਕਿਰਾਏ ਤੇ ਲਈਏ ਤੇ ਬੇੜੀ 'ਚ ਬੈਠ ਗਏ ਛੱਪੂ ਚਲਾ ਰਿਹਾ ਹੈ लाੜਾ ਕੋਲ ਬੈਠੀ ਹੈ ਪਤਨੀ लाੜੀ ਛੱਪੂ ਚਲਾਉਂਦੇ ਆ ਚਲਾਉਂਦੇ ਆ ਦਰਿਆ ਦੇ ਵਿੱਚ ਕਾਰ ਚਲੇ ਗਏ ਗੱਲਾਂ ਬਾਤਾਂ ਕਰਦੇ ਇਤਨੇ ਚ ਦਰਿਆ ਦੇ ਵਿੱਚ ਅਚਾਨਕ ਤੂਫਾਨ ਆ ਗਿਆ ਤੂਫਾਨ ਆ ਗਿਆ ਤੇ ਜ਼ੋਰ ਦੀ ਹਵਾ ਕਿਸ਼ਤੀ ਡੋਲਣ ਲੱਗ ਪਈ ਲਾੜੀ ਘਬਰਾ ਗਏ ਬਹਿ ਰਹੀ ਤੋ ਗਈ ਉਹਨੋ ਤੇ ਦਿਸ ਪਿਆ ਡੁੰਬੇ ਤੇ ਡੁੰਬੇ ਪਾਣੀ ਹੜਤੇ ਆ ਗਏ ਉੱਚੀਆਂ ਉੱਚੀਆਂ ਲਹਿਰਾਂ ਹਵਾ ਜ਼ੋਰ ਦੀ ਚੱਲਣ ਲੱਗ ਪਈ ਐ ਹੁਣ ਇੱਕ ਦਰਿਆ ਦੇ ਚ ਹੜ ਇੱਕ ਜ਼ੋਰ ਦੀ ਹਵਾ ਕਿਵੇਂ ਬਚਾਂਗੇ ਦਰਦੀ ਹੋਈ ਕਹਿ ਰਹੀ ਆਪਣੇ ਪਤੀ ਨੂੰ ਲੜੇ ਹਨੇ ਬਚਾਂਗੇ ਇਸ ਤੂਫਾਨ ਤੋਂ ਇਹ ਨੇਟ ਬੇੜੀ ਡੋਲ ਰਹੀ ਹੈ ਬੇੜੀ ਤੋ ਗਈ ਲਾੜਾ ਫਸ ਗਿਆ ਲਾੜੀ ਕਹਿੰਦੀ ਕੋਈ ਹਸਣ ਦਾ ਵੇਲਾ ਹੈ ਜ਼ਿੰਦਗੀ ਮੌਤ ਦੇ ਮੋਝ ਪਈ ਹੋਈ ਹੈ ਕਿੜੀ ਡੋਲ ਰਹੀ ਹੈ ਫਸ ਗਏ ਆ ਕਹਿੰਦੇ ਨੇ ਲਾੜੇ ਨੇ ਜੋ ਜੇ ਕਿਰਪਾਨ ਪਹਿਨੀ ਹੋਈ ਸੀ ਭਾਰਤ ਦੇ ਚ ਲੜਾ ਕਿਰਪਾਨ ਪੈਂਦਾ ਉਹਨੇ ਕੱਢ ਕੇ ਲਾੜੀ ਦੀ ਗਰਦਨ ਤੇ ਰੱਖ ਦਿੱਤੀ ਉਹ ਹੱਸਣ ਲੱਗ ਪਈ ਜ਼ੋਰ ਦੇ ਲਾੜਾ ਕਹਿੰਦਾ ਹੈ ਤੇਜ਼ ਧਾਹਰ ਕਿਰਪਾਨ ਮੈਂ ਤੇਰੀ ਗਰਦਨ ਤੇ ਰੱਖੀ ਏ ਤੂੰ ਹੱਸਦੀ ਹੈ ਕੰਦੀ ਆਸਿਆਨਾ ਕਿਰਪਾਨ ਤੇਰੇ ਹੱਥਾਂ ਚੈ ਨਾ ਤੇਰੇ ਹੱਥ ਮੈਨੂੰ ਚੰਗੇ ਲੱਗਦੇ ਨੇ ਤੇਰੇ ਹੱਥਾਂ ਚ ਜੋ ਕੁਝ ਵੀ ਹੈ ਮੈਨੂੰ ਚੰਗਾ ਲੱਗਦਾ ਹੈ ਚੰਗਾ ਲੱਗਦਾ ਤੇਰੇ ਹੱਥ ਮੈਨੂੰ ਪਿਆਰੇ ਲੱਗਦੇ ਨੇ ਤੇਰੇ ਹੱਥਾਂ ਚ ਜੋ ਕੁਝ ਵੀ ਹੈ ਮੈਨੂੰ ਪਿਆਰ ਹੈ ਭਾਵੇਂ ਖੰਜਰ ਤੂੰ ਕਿਉਂ ਮੈਨੂੰ ਮੇ ਹਸਿਆ ਕਿਉਂ ਆ ਇਹ ਤੂਫਾਨ ਪਰਮਾਤਮਾ ਦੇ ਹੱਥੇ ਚ ਹੈ ਇਹ ਹਰ ਪ੍ਰਮਾਤਮਾ ਦੇ ਹੱਥ ਵਿੱਚ ਹੈ ਮੈਨੂੰ ਪ੍ਰਮਾਤਮਾ ਪਿਆਰਾ ਲੱਗਦਾ ਹੈ ਤੂਫਾਨ ਵੀ ਪਿਆਰਾ ਹੈ ਇਹ ਤੂਫਾਨ ਵੀ ਪਿਆਰਾ ਬਾਬੇ ਫਰੀਦ ਦਾ ਇੱਕ ਸ਼ਲੋਕ ਤੁਹਾਨੂੰ ਸੁਣਾਵਾਂ ਬਾਬਾ ਫਰੀਦ ਪਾਕਪਟਨ ਦੇ ਵਾਸੀ ਸਨ ਸ਼ਾਇਦ ਕਿਸੇ ਪੁਰਾਣੇ ਬਜ਼ੁਰਗ ਨੂੰ ਪਤਾ ਹੋਵੇ ਕਿ ਨੇ ਦਾਸ ਦੇ ਪਿੱਛੇ ਉਸੇ ਇਲਾਕੇ ਚੋਂ ਆਇਆ ਗ੍ਰਹਿ ਸਿੰਧ ਦੇ ਕਿਨਾਰੇ ਇਕ ਛੋਟਾ ਜਿਹਾ ਕਸਬਾ ਸੀ ਪਾਕਪਟਨ ਹੁਣ ਤੇ ਉਥੇ ਪਾਕਿਸਤਾਨ ਗਵਰਨਮੈਂਟ ਨੇ 4 ਕਰੋੜ ਰੁਪਏ ਖਰਚ ਕਰਕੇ ਬਾਬੇ ਫਰੀਦ ਦਾ ਮਕਬਰਾ ਬਣਾਇਆ ਹੈ ਬਹੁਤ ਵੱਡਾ ਬੜੀ ਵੱਡੀ ਦਰਗਾਹ ਬਣਾਈ ਹੈ ਉਦੋਂ ਛੋਟੀ ਸੀ ਬਾਬਾ ਫਰੀਦ ਪਾਕਪਟਨ ਰਹਿੰਦੇ ਸਨ ਪਾਕਪਟਨ ਜ਼ਿਲ੍ਹਾ ਮਲਤਾਨ ਦਾ ਇੱਕ ਛੋਟਾ ਜਿਹਾ ਕਸਬਾ ਸੀ ਦਰਿਆ ਸਿੰਧ ਕੋਲ ਵਗਦਾ ਸੀ ਇੱਕ ਦਿਨ ਦਰਿਆ ਸਿੰਧ ਬੜਾ ਹੜੱਪੇ ਆਇਆ ਸ਼ਾਇਦ ਆਪ ਨੂੰ ਪਤਾ ਹੋਵੇ ਦੇਸ਼ ਦੀ ਵੰਡ ਤੋਂ ਪਹਿਲੇ ਹਿੰਦੁਸਤਾਨ ਦਾ ਸਭ ਤੋਂ ਵੱਡਾ ਦਰਿਆ ਦਰਿਆ ਸਿੰਧ ਸੀ ਪੰਜਾਬ ਦੇ ਪੰਜੇ ਦਰਿਆ ਉਹਦੇ ਵਿੱਚ ਮਿਲਦੇ ਨੇ ਫਿਰ ਫਰੰਟੀਅਰ ਦੇ ਦੋ ਦਰਿਆ ਗੰਬੇਲਾ ਤੇ ਕੁਰਮ ਉਸੇ ਵਿੱਚ ਮਿਲਦੇ ਨੇ ਇੱਕ ਕਾਬਲ ਦਾ ਦਰਿਆ ਹੈ ਉਹ ਵੀ ਉਸਦੇ ਛਾ ਕੇ ਮਿਲਦਾ ਹੈ ਬਹੁਤ ਸਾਰੇ ਦਰਿਆਵਾਂ ਨੂੰ ਲੈ ਕੇ ਉਹ ਜਾ ਕੇ ਅਰਬ ਦੀ ਖਾੜੀ ਚ ਲੀਨ ਹੁੰਦਾ ਹੈ ਬਹੁਤ ਵੱਡਾ ਦਰਿਆ ਹੈ। ਦਰਿਆ ਦੀ ਵਣ ਦੇ ਨਾਲ ਉਧਰ ਆ ਉਧਰ ਚਲਾ ਗਿਆ। ਖੈਰ ਮੁਖ्तसर میں عرض کراں। ਹੜ੍ਹ ਤੇ ਆਇਆ ਦਰਿਆ। ਤੇਨੇ ਢਾ ਲਾਣੀ ਸ਼ੁਰੂ ਕੀਤੀ ਪਿੰਡ ਨੂੰ। ਇੱਕ ਦੋ ਮਕਾਨ ਵੀ ਡੇਗ ਗਏ। ਸਾਰੇ ਲੋਕ ਭੱਜੇ ਹੋਇਆਏ ਬਾਬੇ ਫਰੀਦ ਕੋਲ। ਓਦ ਤੁਸੀਂ ਖੁਦਾ ਵਾਲੇ ਓ। ਕੁਛੀ ਸਾਈਂ ਲੋਕੋ ਕੋਈ ਖੁਦਾ ਨੂੰ ਦੁਆ ਕਰੋ ਇਹ ਜਿਹੜੀ ਢਾਹ ਲੱਗੀ ਹੋਈ ਹੈ ਇਹ ਤੇ ਸਾਡਾ ਪਿੰਡ ਤਬਾਹ ਹੋ ਜਾਏਗਾ ਕਿਤਨੀਆਂ ਖੇਤੀਆਂ ਨਾਸ ਹੋ ਗਈਆਂ ਕਿਤਨੀ ਫਸਲ ਤਬਾਹ ਹੋ ਗਈ ਤੇ ਹੁਣ ਕਸਬੇ ਨੂੰ ਢਾਹ ਲੱਗ ਗਈ ਵਾਵਾ ਫਰੇਦ ਸਾਰਿਆਂ ਦੇ ਨਾਲ ਦਰਿਆ ਦੇ ਕੰਢੇ ਤੇ ਆ ਔਰ ਇਹ ਗਾਥਾ ਉਹਨਾਂ ਦੇ ਇੱਕ ਸਲੋਕ ਦੇ ਵਿੱਚ ਝਲਕਦੀ ਹੈ ਫਰੀਦਾ ਕੰਦੀ ਵੈਣ ਨਾ ਡਾਰੇ ਤੂੰ ਵੀ ਲੇਖਾ ਦੇਵਣਾ اے ਦਰਿਆ ਟਾਣਾ ਨਾ ਲੇਖਾ ਤੂੰ ਵੀ ਦੇਵੇਂਗਾ ਡੋਬ ਨਾ ਪਿੰਡ ਨੂੰ ਲੇਖਾ ਤੂੰ ਵੀ ਦੇਵੇਂਗਾ ਇਸ ਵਾਸੇ ਖਾਮੋਸ਼ ਹੋ ਜਾ ਕੰਦੀ ਵੇਣ ਨਾ ਡਾਇ ਤੋ ਵੀ ਦੇਖਾ ਦੇਵਣਾ ਇਤਨਾ ਕਹਿਣਾ ਸੀ ਪਹਿਲੇ ਨਾਲੋਂ ਵੀ ਜ਼ਿਆਦਾ ਹੜ ਆ ਗਿਆ ਤਿੰਨ ਚਾਰ ਮਕਾਨ ਤੇ ਇੱਕਦਮ ਡੈਰੇ ਡੈਰੀ ਹੋ ਗਏ ਸਾਰਿਆਂ ਨੇ ਕਿਹਾ ਬਾਬਾ ਜੀ ਤੁਹਾਡੇ ਕਹਿਣੇ ਦਾ ਤੇ ਉਲਟਾ ਹੀ ਅਸਰ ਹੋਇਆ ਹੈ ਫਰੀਦ ਕਹਿਣ ਲੱਗੇ ਸਾਰੇ ਸਜਦਾ ਕਰੋ ਸਾਰੇ ਹੁਣ ਦੁਆ ਕਰੋ ਕੀ ਅਸਲ ਗੱਲ ਇਹ ਹੈ ਜੋ ਮੇਰੀ ਸਮਝ ਚ ਆਈ ਹੈ ਜਿੱਧਰ ਰੱਬ ਜਾਏ ਵੈਣ ਤੇ ਦਾਉਂ ਗਾਉਂ ਕਰੇ ਇਸ ਲੋਕ ਇਹ ਤੇ ਰੱਬ ਦੀ ਰਜ਼ਾ ਦੇ ਚੱਲਦਾ ਪਿਆ ਤੇ ਜੇ ਹਮਨ ਰੱਬ ਨੇ ਢਾਲ ਆਈ ਹੋਈ ਹੈ ਕੋਈ ਗੱਲ ਨਹੀਂ ਮੱਥਾ ਟੇਕੋ ਰੱਬ ਪਰਵਾਹ ਕਬੂਲ ਸਲੋਕ ਮੈਂ ਫਿਰ ਤੁਹਾਨੂੰ ਸੁਣਾਵਾਂ ਫਰੀਦਾ ਕੰਦੇ ਵੈਣ ਨੜਾ ਤੋਬੀ ਲੇਖ ਦੇਵਣਾ ਜਿੱਧਰ ਰੱਬ ਰਜ਼ਾਏ ਵੈਣ ਤੇ ਦਾਉ ਗੋਂ ਕਰੇ ਤੇ ਰੱਬ ਦੀ ਰਜ਼ਾ ਵਿੱਚ ਚੱਲ ਰਿਹਾ ਜਿੱਧਰ ਪਰਮਾਤਮਾ ਦਾ ਹੁਕਮ ਹੈ ਚੱਲਵੇ ਸਜਦਾ ਕਰੋ ਸਾਰੇ ਦੁਆ ਕਰੋ ਜਦ ਸਾਰਿਆਂ ਨੇ ਮੱਥਾ ਟੇਕਿਆ ਨਾ ਕੰਨ ਦਰਿਆ ਪਿੱਛੇ ਹਟਣਾ ਸ਼ੁਰੂ ਹੋ ਗਿਆ ਰਜ਼ਾ ਨੂੰ ਕਬੂਲ ਕੀਤਾ پاک ਬਟਨ ਕਸਵਾ ਬਚ ਗਿਆ ਜਿਸ ਨੂੰ ਪਰਮਾਤਮਾ ਨਾਲ ਪਿਆਰ ਹੋ ਗਏ ਤੋ ਪਰਮਾਤਮਾ ਤੋਂ ਜਨਮ ਆਇਆ ਉਹਨੂੰ ਪਿਆਰਾ ਲੱਗਦਾ ਹੈ ਪਰ ਪਰਮਾਤਮਾ ਕੋਈ ਮਰਨਾ ਹੁੰਦਾ ਹੈ ਉਹ ਵੀ ਉਹਨੂੰ ਪਿਆਰਾ ਲੱਗਦਾ ਹੈ ਜਵਾਨੀ ਵੀ ਕਬੂਲ ਬੁਢੇਪਾ ਵੀ ਕਬੂਲ ਇੱਜ਼ਤ ਵੀ ਕਬੂਲ ਬੇਇੱਜ਼ਤੀ ਵੀ ਕਰੋ ਉਹਨੂੰ ਦੋਵੇਂ ਕਬੂਲ ਨੇ ਫੁੱਲ ਖਿਲਦਾ ਹੈ ਮੁਰਝਾਣੇ ਦਾ ਤਖੀਲ ਲੈ ਕੇ ਜਿਸੇ ਹਸਤਾ ਹੋ ਆ ਪਾਉਗੇ ਉਹ ਪਰੇਸ਼ਾਨ ਹੋਗਾ ਫੁੱਲ ਖਿੜਦੇ ਨੇ ਬੜੇ ਜਾਂਦੇ ਹਾਸਿਆਂ ਦੇ ਥੱਲੇ ਰੋਣੇ ਛੁਪੇ ਪਏ ਨੇ ਸੰਤਮੋਂ ਪੁਰਨ ਪਰੁਖਨੋਂ ਇਹ ਦੋਜਾ ਲੱਛਣ ਹੈ ਕਿ ਉਹਨੂੰ ਇਹ ਦੋਵੇਂ ਕਬੂਲ ਹੁੰਦੇ ਕਿਉਂ ਉਹਨੂੰ ਪਤਾ ਹੈ ਸੰਸਾਰ ਇਹ ਦੋ ਰੰਗੀ ਹੈ ਇਹ ਦੋਜਾ ਲੱਛਣ ਹੈ ਸਤਗੁਰੂ ਕਹਿੰਦੇ ਨੇ ਗਿਆਨੰ ਸਮ ਦੁਖ ਸੁਖੰ ਜਗਤ ਨਿਰਮਲ ਨਿਰਵੈਰਣ ਹੈ ਤੀਸਰਾ ਲਕਸ਼ਣ ਦਿਆਲੰ ਸਰਬਤਰ ਜੀ ਪੰਜ 도ਖ ਬਿਵਰਜਤ ਹੈ ਉਹਦੀ ਦਇਆ ਸਾਰਿਆਂ ਜੀਵਾਂ ਤੇ ਆਉਂਦੀ ਹੈ ਇਹ ਨਹੀਂ ਕਿਸੇ ਦੀ ਦਇਆ ਕਿਸੇ ਤੇ ਨਹੀਂ ਜਿਵੇਂ ਸੂਰਜ ਦੀ ਰੋਸ਼ਨੀ ਸਾਂਝੀ ਹੈ ਇਹਨਾਂ ਦੋਨੋਂ ਚਾਨਣਾ ਮਿਲਦਾ ਹੈ ਮੁਸਲਮਾਨ ਨੂੰ ਚਾਨਣਾ ਮਿਲਦਾ ਹੈ ਇਸਾਈ ਨੂੰ ਚਾਨਣਾ ਮਿਲਦਾ ਹੈ ਸਿੱਖ ਨੂੰ ਮਿਲਦਾ ਹੈ ਜੈਨ ਬੋਧ ਨੂੰ ਮਿਲਦਾ ਹੈ ਯਹੂਦੀ 파르ਸੀ ਨੂੰ ਮਿਲਦਾ ਹੈ ਕੋ ਸੂਰਜ ਵਿੱਚ ਕਰਾ ਕਰਦਾ ਹੈ ਸੂਰਜ ਸਾਰਿਆਂ ਨੂੰ ਚਾਨਣਾ ਦਿੰਦਾ ਹੈ ਜਿਹੜਾ ਉਸ ਮਹਾ ਸੂਰਜ ਦੇ ਨਾਲ ਜੁੜ ਜਾਂਦਾ ਹੈ ਉਹਦੀ ਬਿਆ ਸਾਰਿਆਂ ਤੇ ਆਉਂਦੀ ਹੈ ਵਿਤਕਰਾ ਨਹੀਂ ਆਉਂਦਾ ਜੋ ਵਿਤਕਰਾ ਕਰਨ ਵਾਲਾ ਹੋਵੇਗਾ ਚਾਹ ਸਿੱਖ ਘਰਾਣੇ ਚਾਹ ਚਾਹ ਹਿੰਦੂ ਘਰਾਣੇ ਚਾਹ ਚਾਹ ਮੁਸਲਮਾਨ ਘਰਾਣੇ ਉਹ ਕੁਛ ਵੀ ਹੋਵੇਗਾ ਮੁਸਲਮਾਨ ਹੋਵੇਗਾ ਸਿੱਖ ਹੋਵੇਗਾ ਭਗਤ ਨਹੀਂ ਹੈ ਸੰਤ ਨਹੀਂ ਹੈ ਪੂਰਨਪੁਰਖ ਨਹੀਂ ਹੈ ਪੂਰਨ ਪਰਕਦੇ ਚ ਵਿਤਕਰਾ ਨਹੀਂ ਹੁੰਦਾ ਪੂਰਨ ਪਰਕ ਦੀ ਦਇਆ ਸਾਰਿਆਂ ਤੇ ਹੁੰਦੀ ਹੈ ਉਹ ਸਮ ਦ੍ਰਿਸ਼ਟ ਹੁੰਦਾ ਹੈ ਸਾਰੇ ਉਹਦੇ ਲਈ ਇੱਕ ਸਮਾਨ ਹੁੰਦੇ ਨੇ ਦਇਆਲੰ ਸਰਬਤਰ ਜੀ ਪੰਜ ਦੋਖ ਬੇਵਰਜਤ